ਜਿਨ੍ਹਾਂ ਨੂੰ ਮਾਣ ਪ੍ਰਾਪਤ ਹੈ ਪਹਿਲੀ ਗੁਰਸਿੱਖ ਬੀਬੀ ਹੋਣ ਦਾ। ਬੇਬੇ ਦਾ ਆਪਣੇ ਨਾਨਕਿਆਂ ਨਾਲ ਇੰਨਾ ਜ਼ਿਆਦਾ ਪ੍ਰੇਮ ਸੀ ਕਿ ਉਹਨਾਂ ਨੇ ਬੇਬੇ ਦਾ ਨਾਂ ਹੀ ਨਾਨਕੀ ਰੱਖ ਦਿੱਤਾ। ਬਚਪਨ ਤੋਂ ਹੀ ਬੇਬੇ ਨਾਨਕੀ ਇੱਕ ਵੀਰ ਲੋਚਦੀ, ਅਰਦਾਸਾਂ ਕਰਦੀ ਤੇ ਫੇਰ ਜਦ ਵੀਰ ਦੀ ਆਮਦ ਹੋਈ ਤਾਂ ਘਰਦਿਆਂ ਨੇ ਬਾਬੇ ਦਾ ਨਾਂ ਬੇਬੇ ਨਾਨਕੀ ਦੇ ਨਾਂ ਤੋਂ ਹੀ ਨਾਨਕ ਰੱਖ ਦਿੱਤਾ। ਸਾਰਿਆਂ ਨੇ ਲਾਡ ਨਾਲ ਕਹਿਣਾ, ਨਾਨਕੀ ਦਾ ਨਾਨਕ। ਬੇਬੇ ਹੀ ਉਹ ਬਖਸ਼ੀ ਰੂਹ ਸੀ ਜਿਸ ਨੇ ਬਚਪਨ ਵਿੱਚ ਹੀ ਬਾਬੇ ਨਾਨਕ ਅੰਦਰ ਮੌਜੂਦ ਅਕਾਲ ਪੁਰਖ ਦੀ ਜੋਤ ਨੂੰ ਪਛਾਣ ਲਿਆ ਸੀ ਅਤੇ ਬਾਬੇ ਨਾਨਕ ਨੂੰ ਰਾਏ ਭੋਏ ਕੀ ਤਲਵੰਡੀ ਤੋਂ ਸੁਲਤਾਨਪੁਰ ਲੋਧੀ ਲੈ ਆਏ। ਬੇਬੇ ਨੇ ਗੁਰੂ ਨਾਨਕ ਨੂੰ ਹਮੇਸ਼ਾ ਵੀਰ ਜਾਣ ਕੇ ਨਹੀਂ, ਪੀਰ ਜਾਣ ਕੇ ਪਿਆਰ ਕੀਤਾ।
ਗੁਰੂ ਨਾਨਕ ਕੀ ਵਡਿਆਈ, ਗੁਰੂ ਨਾਨਕ ਕੀ।
ਇਹ ਉਹੀ ਸਥਾਨ ਹੈ ਜਿੱਥੇ ਭਾਈਆ ਜੈ ਰਾਮ ਨਾਲ ਵਿਆਹ ਮਗਰੋਂ ਬੇਬੇ ਨਾਨਕੀ ਨੇ ਆਪਣੀ ਰਿਹਾਇਸ਼ ਰੱਖੀ ਅਤੇ ਸੁਲਤਾਨਪੁਰ ਲੋਧੀ 'ਚ ਹੀ ਬੇਬੇ ਜੀ ਦੀ ਯਾਦ ਵਿੱਚ ਇੱਕ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਹੈ। ਨਿਹਾਇਤ ਜ਼ਿਕਰਯੋਗ ਹੈ ਕਿ ਬੇਬੇ ਨਾਨਕੀ ਨੂੰ ਆਪਣੇ ਸ਼ਰੀਰੀ ਜਾਮੇ ਤਿਆਗਣ ਦਾ ਪਹਿਲਾਂ ਹੀ ਪਤਾ ਲੱਗ ਗਿਆ ਸੀ ਤੇ ਉਹਨਾਂ ਨੇ ਆਪਣੇ ਆਖਰੀ ਸਾਹ ਬਾਬਾ ਜੀ ਦੀ ਹਾਜ਼ਰੀ 'ਚ ਜਪਜੀ ਸਾਹਿਬ ਸਰਵਣ ਕਰਦੇ ਹੋਏ ਹੀ ਲਏ। ਬੇਬੇ ਨਾਨਕੀ ਦਾ ਉੱਚਾ ਸੁੱਚਾ ਜੀਵਨ ਆਪਣੇ ਆਪ 'ਚ ਇੱਕ ਪੂਰਨ ਮਿਸਾਲ ਹੈ, ਪ੍ਰੇਰਣਾ ਹੈ ਪੂਰੇ ਸਮਾਜ ਲਈ।